ਪਿਆਰ ਕਰਨ ਵਾਲਿਆਂ ਦੀ ਜ਼ਿੰਦਗੀ ਬਹੁਤ ਹੀ ਮੁਸ਼ਕਲ ਹੁੰਦੀ ਹੈ, ਇਹ ਹਕੀਕਤ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੰਮ੍ਰਿਤਸਰ ਦੇ ਨਾਲ ਲੱਗਦਾ ਪਿੰਡ ਮਜੀਠਾ ਦੀ ਇੱਕ ਅਜਿਹੀ ਘਟਨਾ, ਜਿੱਥੇ ਇੱਕ ਹੀ ਪਿੰਡ 'ਚ ਰਹਿੰਦੇ ਦੋ ਪਰਿਵਾਰ ਇੱਕ ਦੂਸਰੇ ਦੀ ਜਾਨ ਦੇ ਪਿਆਸੇ ਹੋ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋਨੋਂ ਪਰਿਵਾਰਾਂ ਦੇ ਬੱਚੇ ਆਪਸ ਵਿੱਚ ਪਿਆਰ ਕਰਦੇ ਸਨ, ਜਿਸ ਤੋਂ ਬਾਅਦ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਹੀ ਦੋਨਾਂ ਨੇ ਕੋਰਟ ਵਿੱਚ ਵਿਆਹ ਕਰਵਾ ਲਿਆ ਸੀ। ਪਰ ਕੋਰਟ ਵਿੱਚ ਵਿਆਹ ਕਰਨ ਤੋਂ ਬਾਅਦ ਲੜਕਾ ਅਤੇ ਲੜਕੀ ਦੇ ਪਰਿਵਾਰ ਨੂੰ ਮਹਿੰਗਾ ਪੈ ਗਿਆ। ਇਸ ਮੌਕੇ ਲੜਕੇ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਬਹੂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਨੂੰ ਲਗਾਤਾਰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਕੀ ਕਰ ਰਹੇ ਹੋ ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ?
ਮੇਰੇ ਘਰਦਿਆਂ ਨੂੰ ਕੁੱਟਦੇ ਮਾਰਦੇ ਆ। ਮੈਂ ਲਵ ਮੈਰਿਜ ਕਰਾਈ ਆ ਤੇ ਮੇਰੇ ਘਰਦਿਆਂ ਨੂੰ ਕੁੱਟਦੇ ਮਾਰਦੇ ਆ ਕੁੜੀ ਦੇ ਘਰ ਦੇ, ਤੇ ਵੈਸੇ ਘਰ ਬਾਹਰ ਵੀ ਸਾੜਤਾ ਵਾ। ਮੇਰੀ ਮੰਮੀ ਨੇ ਘਰੋਂ ਕੱਢ ਕੇ ਖੜਿਆ ਉਹਨਾਂ, ਮਤਲਬ ਆਪਣੇ ਘਰ ਕੁੱਟ ਕੇ ਕੁੱਟਿਆ ਮਾਰਿਆ, ਕੱਪੜੇ ਕੁੱਪੜੇ ਵੀ ਪਾੜੇ ਆ। ਤੇ ਇੱਕ ਮੇਰਾ ਵੱਡਾ ਭਰਾ ਵਾ, ਉਹਨੂੰ ਥਾਣੇ ਦੇ ਵਿੱਚ ਬਹਾਇਆ ਵਾ ਉਹਨਾਂ, ਤੇ ਸਾਡੇ ਨਾਲ ਵੀ ਮਤਲਬ ਰਾਜ਼ੀਨਾਮਾ ਕਰੋ, ਨਹੀਂ ਤੇ ਤੁਹਾਡੇ ਸਾਰੇ ਪਰਿਵਾਰ ਦੇ ਪਰਚੇ ਕਰ ਦੇਣੇ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਜਿੰਨਾ ਵੀ ਸਾਡੇ ਘਰ ਮਤਲਬ ਘਰ ਬਾਹਰ ਫੂਕਿਆ ਵਾ ਉਹਨਾਂ, ਸਾਨੂੰ ਸਾਰਾ ਪੈਸਾ ਧੇਲਾ ਵੀ ਚਾਹੀਦਾ, ਇਨਸਾਫ ਵੀ ਚਾਹੀਦਾ ਸਾਨੂੰ।
ਕੁੱਟਮਾਰ ਕਿਹਦੇ ਨਾਲ ਕੀਤੀ?
ਕੁੱਟਮਾਰ ਮੇਰੀ ਮੰਮੀ ਨਾਲ ਤੇ ਮੇਰੇ ਵੱਡੇ ਭਰਾ ਨਾਲ ਕੀਤੀ।
ਹਥਿਆਰਾਂ ਦਾ ਵੀ ਇਸਤੇਮਾਲ ਕੀਤਾ ਹੈ?
ਹਾਂਜੀ, ਪੁੱਠੇ ਦਾਤਰ ਮਾਰੇ ਜੇ, ਪੁੱਠੇ ਦਾਤਰ ਮਾਰੇ ਜੇ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਜਗਪ੍ਰੀਤ ਕੌਰ।
ਅੱਜ ਇਹ ਕੀ ਮਾਮਲਾ ਆਇਆ, ਤੁਸੀਂ ਅੱਜ ਇੱਥੇ ਪਹੁੰਚੇ ਹੋ?
ਮੈਂ ਲਵ ਮੈਰਿਜ ਕਰਵਾਈ ਆ ਤੇ ਮੇਰੇ ਘਰ ਦੇ ਨਹੀਂ ਮੰਨਦੇ। ਇਸ ਕਰਕੇ ਮੇਰੇ ਸੱਸ ਸਹੁਰੇ ਨੂੰ ਉਹਨਾਂ ਨੇ ਮੇਰੀ ਸੱਸ ਨੂੰ ਕੁੱਟਿਆ ਹੈ। ਇਸ ਕਰਕੇ ਅਸੀਂ ਇੱਥੇ ਅ, ਆਏ ਆ ਥਾਣੇ 'ਚ, ਕਿਉਂਕਿ ਸਾਡੇ ਮਜੀਠੇ ਕੋਈ ਸੁਣਵਾਈ ਨਹੀਂ ਹੋਈ। ਮੇਰੇ ਜੇਠ ਨੇ ਉੱਥੇ ਅ, ਉਹ ਕੀਤਾ ਸੀ, ਫਾਰਮ ਦਿੱਤੇ ਸੀ, ਪਰ ਉਹਨਾਂ ਨੇ ਕੋਈ ਸੁਣਿਆ ਨਹੀਂ ਸਾਡੀ। ਅਸੀਂ ਇਸ ਕਰਕੇ ਇੱਥੇ ਆਏ ਆ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਵੀਹ ਸਾਲ ਹੈ।
ਵਿਆਹ ਨੂੰ ਕਿੰਨਾ ਸਮਾਂ ਹੋ ਗਿਆ?
ਵਿਆਹ ਨੂੰ ਹੁਣੇ ਆ ਬਾਰਾਂ ਕੁ ਦਿਨ ਹੋਏ ਹੋਣੇ ਆ।
ਬਾਰਾਂ ਕੁ ਦਿਨ ਹੋਏ ਆ। ਅੱਜ ਸੱਟਾਂ ਲੱਗੀਆਂ, ਕਿਹਦੇ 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 ਸੱਟਾਂ ਲੱਗੀਆਂ ਨੇ?
ਮੇਰੀ ਸੱਸ ਦੇ ਤੇ ਮੇਰੇ ਜੇਠ ਦੇ।
ਤੇ ਕਿਸ ਤਰ੍ਹਾਂ ਤੁਹਾਡੇ ਘਰ ਆਏ ਸੀ ਉਹ?
ਹਾਂਜੀ, ਘਰੇ ਆਏ ਸੀ। ਨਾਲੇ ਉਹਨਾਂ ਨੇ ਕ- ਮੇਰੀ ਸੱਸ ਨੂੰ ਕੁੱਟਿਆ, ਨਾਲੇ ਘਰੇ ਖੜਿਆ ਮੇਰੇ ਤੇ ਨਾਲੇ ਅੱਗ ਲਾ ਦਿੱਤੀ ਘਰੇ ਸਾਡੇ। ਵਾਹਵਾ ਨੁਕਸਾਨ ਕੀਤਾ ਉਹਨਾਂ ਨੇ ਸਾਡਾ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈ, ਜਿਹੜਾ ਵੀ ਅਹ, ਨੁਕਸਾਨ ਹੋਇਆ ਆ ਉਹਦਾ ਪੈਸਾ ਧੇਲਾ ਵੀ ਪੂਰਾ ਲਾਉਣ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਰਣਜੀਤ ਕੌਰ।
ਅੱਜ ਕੀ ਮਾਮਲਾ ਆਇਆ?
ਮਾਮਲਾ ਆਇਆ, ਮੁੰਡੇ ਮੇਰੇ ਨੇ ਕੋਰਟ ਮੈਰਿਜ ਕੀਤੀ। ਕੁੜੀ ਦੇ ਜਿਹੜੇ ਘਰ ਦੇ ਸੀ ਨਾ, ਉਹ ਸਾਡੇ ਘਰ ਆ ਗਏ ਆ। ਇਹਦੇ ਕੁੜੀ ਦਾ ਚਾਚੇ ਦਾ ਮੁੰਡਾ ਤੇ ਮੈਨੂੰ ਚੁੱਕ ਕੇ ਲੈ ਗਏ ਆ। ਖਿੱਚ ਕੇ ਖੜਿਆ, ਗਲੀਆਂ ਦੇ ਵਿੱਚੋਂ ਦੀ ਧੂ ਕੇ ਖੜਿਆ, ਮੇਰੇ ਕੱਪੜੇ ਪਾੜੇ ਆ। ਇਹ ਜਨਾਨੀਆਂ ਇਕੱਠੀਆਂ ਹੋ ਕੇ ਜ- ਸਾਰੀਆਂ ਆਈਆਂ ਨੇ, ਦਾਤਰ ਲਿਆਂਦੇ ਇਹਨਾਂ ਨੇ। ਰੱਬ ਵੱਲੋਂ ਕੋਈ ਸਾਡਾ ਜੀ ਘਰ ਨਹੀਂ ਸੀ, ਮੈਂ ਤੇ ਮੇਰੀ ਨੂੰਹ ਸੀ ਘਰ। ਮੈਂ ਕਿਹਾ ਜਿਹੜੀ ਗੱਲ ਆ ਮੇਰੇ ਨਾਲ ਕਰੋ, ਮੇਰੀ ਨੂੰਹ ਨਾਲ ਨਹੀਂ ਤੁਹਾਡੀ ਕੋਈ ਗੱਲ।
ਹੂੰ
ਇਹਨਾਂ ਮੇਰੇ ਕੱਪੜੇ ਪਾੜ ਦਿੱਤੇ ਸਰ, ਸੱਟਾਂ ਸੁੱਟਾਂ ਲਾਈਆਂ, ਮੇਰੇ ਹੱਥ ਦਾਤਰ ਮਾਰਿਆ ਨੇ ਪੁੱਠਾ।
ਹੂੰ
ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਇਹ ਗਰੀਬ ਆਦਮੀ ਆ, ਅਸੀਂ ਮਾਤੜ ਆ, ਸਾਨੂੰ ਇਨਸਾਫ ਚਾਹੀਦਾ।
ਅੱਜ ਕਿੱਥੇ ਆਏ ਹੋ?
ਇੱਥੇ ਦਫ਼ਤਰੇ ਆਏ ਹਾਂ।
ਠੀਕ।
ਇੱਕ ਭਗਵਾਨ ਦਾ ਜਿਹੜਾ ਅ, ਲੜਕੀ ਦਾ ਮਸਲਾ ਆਇਆ ਸੀਗਾ ਸਰ, ਕੀ ਮਸਲਾ ਹੈਗਾ ਜਿਹੜੇ ਕੁੱਟਮਾਰ ਕੀਤੀ ਗਈ ਅੱਜ ਪਰਿਵਾਰ ਦੇ ਨਾਲ?
ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲੇ ਇੱਕ ਲੜਕੀ ਭੰਗਵਾਂ ਤੋਂ ਗਈ ਸੀ ਤੇ ਭੰਗਵਾਂ ਦੇ ਮੁੰਡੇ ਨਾਲ ਹੀ ਗਈ ਆ, ਬਾਲਕ ਲੜਕੀ ਸੀ। ਉਹਨਾਂ ਫਿਰ ਇੱਥੇ ਦਰਖਾਸਤ ਦਿੱਤੀ, ਲਿਆ ਕੇ ਇਹਨਾਂ ਨੂੰ ਪੁੱਛਗਿੱਛ ਕੀਤਾ ਗਿਆ। ਜਿਹੜੇ ਲੜਕੇ ਨੇ ਲੜਕੀ ਲੈ ਕੇ ਗਿਆ ਸੀ, ਉਹਦੇ ਪਰਿਵਾਰ ਵਾਲਿਆਂ ਨੇ ਕਿਹਾ ਵੀ ਅਸੀਂ ਲੱਭ ਕੇ ਤੇ ਉਹਨੂੰ ਲੜਕੀ ਨੂੰ ਪੇਸ਼ ਕਰਵਾ ਦੇਵਾਂਗੇ, ਪਰ ਉਹ ਕਾਫੀ ਦਿਨ ਬੀਤ ਜਾਣ ਕਰਕੇ ਉਹਨਾਂ ਨੇ ਲੜਕੀ ਨਹੀਂ ਪੇਸ਼ ਕਰਾਈ। ਅੱਜ ਉਹ ਇਹਨਾਂ ਦੇ ਪੁੱਛਣ ਗਏ ਆ, ਰਸਤੇ 'ਚ ਕਿਤੇ ਇਹਨਾਂ ਦੇ ਟੱਕਰੇ ਹੋ ਗਏ ਆ। ਉਹਨਾਂ ਨੇ ਲੜਕੀ ਲੜ ਲੇਡੀਜ਼ ਨੇ ਲੇਡੀਜ਼ ਨੂੰ, ਉਹਦੀ ਲੜਕੇ ਦੀ ਮਾਂ ਨੂੰ ਪੁੱਛਿਆ ਵੀ ਤੁਸੀਂ ਸਾਡੀ ਲੜਕੀ ਕਿਉਂ ਨਹੀਂ ਪੇਸ਼ ਕਰਾਉਂਦੇ? ਇਸ ਗੱਲ ਤੋਂ ਲੈ ਕੇ ਉਹਨਾਂ ਦੀ ਆਪਸ 'ਚ ਤਕਰਾਰ ਹੋ ਗਈ ਆ ਲੇਡੀਜ਼ ਦੀ ਲੇਡੀਜ਼ ਦੇ ਨਾਲ, ਤੇ ਮੁੜ ਕੇ ਅਹ, ਤਕਰਾਰ ਹੋਣ ਕਰਕੇ ਇਹਨਾਂ ਦਾ ਥੋੜ੍ਹਾ ਆਪਸੀ ਝਗੜਾ ਵੀ ਪੈ ਗਿਆ। ਇਸ ਤੋਂ ਬਾਅਦ ਇਹਨਾਂ ਨੇ ਜਿਹੜੇ ਲੜਕੇ ਧਿਰ ਵਾਲੇ ਸੀ, ਇਹਨਾਂ ਨੇ ਬੰਦੇ ਬੁੰਦੇ ਇਕੱਠੇ ਕਰਕੇ ਉਹਨਾਂ ਦੇ ਲੇਡੀਜ਼ ਦੇ ਵੀ ਥੋੜ੍ਹਾ ਕੱਪੜੇ ਕੁਪੜੇ ਪਾੜੇ ਨੇ। ਉਹਨਾਂ ਦੇ ਮੁਤਾਬਕ ਉਹ ਵੈਰੀਫਾਈ ਕਰ ਰਹੇ ਆ, ਜੋ ਐਮ ਐਲ ਆਰ ਆਏਗੀ, ਜੋ ਡਾਕਟਰੀ ਨਤੀਜਾ ਆਏਗਾ ਜਾਂ ਜੋ ਵੀ ਅ, ਸੱਚਾਈ ਸਾਹਮਣੇ ਆਏਗੀ, ਉਹਦੇ ਤਹਿਤ ਮੁਕੱਦਮੇ ਦਰਜ ਕੀਤੇ ਜਾਣਗੇ।
ਅ, ਸਰ ਕਹਿਣਾ ਕਿ ਜੇ ਸਤਾਰਾਂ ਤਰੀਕ ਦੀ ਮੈਰਿਜ ਹੋਈ ਹੈ, ਕੋਰਟ ਮੈਰਿਜ, ਉਹਦੇ ਕਾਗਜ਼ ਵਿਦ ਬਾਕੀ ਥਾਣੇ ਵਿੱਚ ਪਹੁੰਚੇ ਗਏ, ਪਰ ਉਹਨਾਂ ਨੂੰ ਫਿਰ ਵੀ ਪੁੱਛਿਆ ਨਹੀਂ ਗਿਆ।
ਅਜੇ ਤੱਕ ਕਿਸੇ ਨੇ ਵੀ ਕੋਈ ਵੀ ਜਿਹੜੇ ਮੈਰਿਜ ਦੇ ਕਾਗਜ਼ ਆ, ਉਹ ਤੁਹਾਡੇ ਥਾਣੇ ਦੇ ਵਿੱਚ ਨਹੀਂ ਰਿਸੀਵ ਹੋਏ। ਨਾ ਸਾਨੂੰ ਇਹ ਪਤਾ ਵੀ ਉਹਨਾਂ ਨੇ ਕਿੱਥੇ ਮੈਰਿਜ ਕਰਾਈ ਆ, ਨਾ ਸਾਨੂੰ ਇਹ ਪਤਾ ਵੀ ਕਿਹੜੀ ਕੋਰਟ ਦੇ ਆਰਡਰ ਆਏ ਆ। ਜੇ ਕੋਰਟ ਦੇ ਆਰਡਰ ਆਏ ਵੀ ਆ, ਇਹਨਾਂ ਨੇ ਅੱਜ ਵੀ ਪੇਸ਼ ਕਰ ਸਕਦੇ ਸੀ। ਜਦੋਂ ਅਸੀਂ ਇਹਨਾਂ ਨੂੰ ਕਹਿਣ ਤੇ ਪੁੱਛਿਆ ਵਾ ਤੇ ਇਹਨਾਂ ਨੇ ਉਹ ਵੀ ਨਹੀਂ ਦੱਸਿਆ ਵੀ ਮੈਰਿਜ ਹੋ ਗਈ ਆ ਕਿ ਨਹੀਂ ਹੋ ਗਈ। ਇਸ ਕਰਕੇ ਇਹਨਾਂ ਦਾ ਜਿਹੜਾ ਤਕਰਾਰ ਸੀ ਉਹ ਵਧਿਆ ਸੀ। ਬਾਕੀ ਜੋ ਐਮ ਐਲ ਆਰ ਆਏਗੀ, ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਰ ਅ, ਉਹਨਾਂ ਦਾ ਪਰਿਵਾਰਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਘਰੋਂ ਲੈ ਕੇ ਜਿਹੜਾ ਲੜਕੀ ਪਰਿਵਾਰ ਵੱਲੋਂ ਘਰੋਂ ਉਹਦੀ ਮਾਂ ਨੂੰ ਚੁੱਕ ਕੇ ਕੁੱਟਮਾਰ ਕੀਤੀ ਗਈ, ਜਦ ਕਿ ਮੁਲਾਜ਼ਮ ਉਹਨਾਂ ਦੇ ਘਰੋਂ ਲੈ ਕੇ ਆਏ ਆ ਔਰਤ ਨੂੰ, ਉਹਦੀ ਮਾਂ ਨੂੰ।
ਨਹੀਂ, ਐਸੀ ਕੋਈ ਗੱਲ ਨਹੀਂ ਹੋਈ ਜੀ। ਮੁਲਾਜ਼ਮ ਤੇ ਕੋਈ ਨਹੀਂ ਘਰੋਂ ਲੈ ਕੇ ਆਇਆ।
ਹਾਂਜੀ।
ਜਦੋਂ ਇੱਕ ਸੌ ਬਾਰਾਂ ਤੇ ਕੰਪਲੇਂਟ ਹੋਈ ਸੀ, ਮੁਲਾਜ਼ਮ ਉੱਥੋਂ ਗਏ, ਉਦੋਂ ਨੂੰ ਝਗੜਾ ਹਟ ਹੁਟ ਗਿਆ ਤਾਂ ਸੀ। ਸਗੋਂ ਜਿਹੜੇ ਲੜਕੇ ਧਿਰ ਵਾਲੇ ਆ, ਉਹ ਅਗਰੈਸਿਵ ਹੋ ਰਹੇ ਸੀ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੀ ਜਿਹੜੀ ਲੇਡੀਜ਼ ਦੀ ਲੜਾਈ ਹੋਈ ਸੀ ਆਪਸ 'ਚ, ਉਹਨਾਂ ਨੇ ਦੱਸਿਆ ਵੀ ਆ ਵੀ ਇਹਨਾਂ ਦਾ ਕੋਈ ਸਿਰ ਸੁਰ ਵੀ ਪਾਟੇ ਆ, ਇੱਕ ਦੂਜੇ ਦੇ ਇੱਕ ਦੂਜੇ ਦੇ ਕੱਪੜੇ ਵੀ ਪਾਟੇ ਆ। ਉਹਦੇ ਵਿੱਚ ਮੁਲਾਜ਼ਮਾਂ ਨੇ ਜਾ ਕੇ ਇਹਨਾਂ ਨੂੰ ਸ਼ਾਂਤ ਕੀਤਾ ਵੀ ਲੜੋ ਨਾ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਤੁਹਾਡੀ ਅਸੀਂ ਉਹ ਕਰਾਂਗੇ।
ਤੇ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹੁਣ ਐਮ ਐਲ ਆਰ ਆਉਣ ਤੇ ਹੈ ਜੀ। ਅਜੇ ਦੋਨਾਂ ਧਿਰਾਂ ਵੱਲੋਂ ਕੋਈ ਵੀ ਦਰਖਾਸਤਾਂ ਜਿਹੜੀਆਂ ਉਹ ਨਹੀਂ ਦਿੱਤੀਆਂ ਗਈਆਂ। ਜਿਹੜੇ ਬੰਦੇ ਅਗਰੈਸਿਵ ਹੁੰਦੇ ਸੀ, ਅਗਰੈਸਿਵ ਹੋ ਰਹੇ ਸੀ, ਆਪਾਂ ਉਹ ਦੇਖਦੇ ਹਾਂ ਵੀ ਉਹਨਾਂ ਦੀ ਸੱਤ ਬਵੰਜਾ ਕਰਨੀ ਹੈ ਕਿ ਮਾਮਲਾ ਇੱਦਾਂ ਹੀ ਸ਼ਾਂਤ ਹੋ ਸਕਦਾ ਜੀ।
ਜੀ। ਠੀਕ ਹੈ।